ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਆਏ ਦਿਨ ਹੀ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ ਤੇ ਨਸ਼ਾ ਇਸ ਦੇ ਪਿੱਛੇ ਦਾ ਇੱਕ ਵੱਡਾ ਕਾਰਨ ਨਜ਼ਰ ਆ ਰਿਹਾ। ਦਰਅਸਲ ਬੀਤੇ ਦਿਨੀ ਜਿੱਥੇ ਸਿਵਲ ਹਸਪਤਾਲ ਵਿਖੇ ਚੋਰੀ ਹੋਈ ਸੀ ਤਾਂ ਭਗਤਾ ਦਾ ਸਿਵਲ ਹਸਪਤਾਲ ਦੇ ਵਿੱਚ ਇਹ ਕੁਝ ਨੌਜਵਾਨ ਜਿਹੜੇ ਨੇ ਚੋਰੀ ਕਰਨ ਦੇ ਲਈ ਦਾਖਲ ਹੁੰਦੇ ਨੇ। ਇਨਵਰਟਰ, ਪੈਸੇ ਤੇ ਨਸ਼ਾ ਛਡਾਉਣ ਦੇ ਲਈ ਜਿਹੜੀਆਂ ਗੋਲੀਆਂ ਵਰਤੀਆਂ ਜਾਂਦੀਆਂ ਨੇ, ਉੱਥੋਂ ਚੋਰੀ ਕਰਕੇ ਇਹ ਫਰਾਰ ਹੋ ਗਏ ਸਨ। ਤਾਂ ਇਸੇ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਪੁਲਿਸ ਨੇ ਦੋ ਨੌਜਵਾਨ ਕਾਬੂ ਕੀਤੇ ਨੇ, ਜਿਨ੍ਹਾਂ ਦੋਵਾਂ ਦੇ ਕੋਲੋਂ ਹੀ ਨਸ਼ੀਲੀਆਂ ਗੋਲੀਆਂ ਜਿਹੜੀਆਂ ਨੇ ਉਹ ਬਰਾਮਦ ਹੋਈਆਂ ਨੇ ਤੇ ਨਸ਼ੇ ਛੁਡਾਉਣ ਦੇ ਵਿੱਚ ਵਰਤੀਆਂ ਜਾਂਦੀਆਂ ਗੋਲੀਆਂ ਇਹਨਾਂ ਕੋਲੋਂ ਪੁਲਿਸ ਨੇ ਬਰਾਮਦ ਕੀਤੀਆਂ ਨੇ। ਤੇ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇਹਨਾਂ ਦੇ ਕੋਲੋਂ ਇਨਵਰਟਰ ਤੇ ਜਿਹੜੇ ਪੈਸੇ ਨੇ ਉਹ ਵੀ ਬਰਾਮਦ ਹੋਏ ਨੇ ਤੇ ਇਹਨਾਂ ਦਾ ਰਿਮਾਂਡ ਪੁਲਿਸ ਨੇ ਹਾਸਲ ਕੀਤਾ ਹੈ। ਤਾਂ ਹੁਣ ਅਦਾਲਤ 'ਚ ਪੇਸ਼ ਕਰਕੇ ਹੋਰ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਇਹ ਨਸ਼ੇ ਦੇ ਆਦੀ ਨੇ, ਪਹਿਲਾਂ ਇਹਨਾਂ ਤੇ ਕੋਈ ਮਾਮਲਾ ਦਰਜ ਨਹੀਂ ਹੈ, ਪਰ ਨਸ਼ਾ ਕਰਨ ਦੇ ਆਦੀ ਦੱਸੇ ਜਾ ਰਹੇ ਨੇ। ਫਿਲਹਾਲ ਅਗਲੀ ਕਾਰਵਾਈ ਪੁਲਿਸ ਕਰ ਰਹੀ ਹੈ।
ਮਿਤੀ ਪੱਚੀ ਛੱਬੀ ਦੀ ਦਰਮਿਆਨੀ ਰਾਤ ਨੂੰ ਜਿਹੜੀ ਆਪਣਾ ਸਿਵਲ ਹਸਪਤਾਲ ਦਾ ਨਸ਼ਾ ਛੁਡਾਊ ਕੇਂਦਰ ਆ ਭਗਤੇ ਵਿਖੇ, ਉੱਥੇ ਚੋਰੀ ਹੋਈ ਸੀ। ਉਹਦੇ ਵਿੱਚ ਇਨਵਰਟਰ ਤੇ ਜਿਹੜੀਆਂ ਨਸ਼ਾ ਛੁਡਾਉਣ ਦੇ ਵਿੱਚ ਗੋਲੀਆਂ ਵਰਤੀਆਂ ਜਾਂਦੀਆਂ, ਉਹ ਜਿਹੜੀਆਂ ਚੋਰੀ ਹੋਣੀਆਂ ਪਾਈਆਂ ਗਈਆਂ ਸੀ। ਇਸ ਦੇ ਸੰਬੰਧ ਅਸੀਂ ਮੁਕੱਦਮਾ ਨੰਬਰ ਸੋਲਾਂ ਮਿਤੀ ਅਠਾਈ ਦੋ ਛੱਬੀ ਨੂੰ ਦੇ ਦਰਜ ਕੀਤਾ ਸੀ। ਇਹਦੀ ਤਫਤੀਸ਼ ਅਮਲ ਵਿੱਚ ਲਿਆਂਦੀ। ਇਹਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ, ਇੱਕ ਗੋਪਾਲ ਸਿੰਘ ਤੇ ਦੂਜਾ ਲਵਪ੍ਰੀਤ, ਇਹ ਦੋਨੇ ਕੋਠਾ ਗੁਰੂ ਦੇ ਆ। ਇਹਨਾਂ ਤੋਂ ਅਸੀਂ ਜਿਹੜਾ ਇਨਵਰਟਰ ਤੇ ਬੈਟਰਾ ਚੋਰੀ ਹੋਇਆ ਉਹ ਵੀ ਬਰਾਮਦ ਕੀਤਾ ਤੇ ਜਿਹੜੀਆਂ ਨਸ਼ੀਲੀਆਂ ਗੋਲੀਆਂ, ਅਠਾਰਾਂ ਸੌ ਪੰਜਾਹ ਨਸ਼ੀਲੀਆਂ ਗੋਲੀਆਂ ਅਸੀਂ ਗੋਪਾਲ ਸਿੰਘ ਤੋਂ ਗ੍ਰਿਫ ਅਹ ਬਰਾਮਦ ਕੀਤੀਆਂ ਅਤੇ ਪੱਚੀ ਸੌ ਦਸ ਗੋਲੀਆਂ ਅਸੀਂ ਲਵਪ੍ਰੀਤ ਤੋਂ ਬਰਾਮਦ ਕੀਤੀਆਂ। ਇਹਨਾਂ ਦੇ ਅਸੀਂ ਡੋਪ ਟੈਸਟ ਵੀ ਕਰਾਏ ਆ, ਉਹ ਵੀ ਪੋਜ਼ੀਟਿਵ ਆਏ ਆ। ਇਹਨਾਂ ਦੇ ਖਿਲਾਫ ਅਸੀਂ ਚੋਰੀ ਦੇ ਕੇਸ ਵਿੱਚ ਬਾਈ ਸੀ N D P S act ਤੇ ਸਤਾਈ ਧਾਰਾ N D P S act ਦਾ ਵਾਧਾ ਕਰ ਲਿਆ ਤੇ ਇਹਨਾਂ ਦਾ ਅਸੀਂ ਰਿਮਾਂਡ ਵੀ ਹਾਸਲ ਕੀਤਾ। ਅੱਜ ਫਿਰ ਇਹਨਾਂ ਨੂੰ ਦੁਬਾਰਾ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ।
ਸਰ, ਇਹ ਪਹਿਲਾਂ ਵੀ ਆਦਤ ਹੈ ਚੋਰੀ ਆਦੀ ਹੈ ਜਾਂ ਕੋਈ ਪਰਚੇ ਦਰਜ ਹੈਗੇ ਨੇ?
ਇਹ ਪਰਚਾ ਨਹੀਂ ਇਹਨਾਂ ਦੇ ਕੋਈ ਦਰਜ ਹੋਣਾ ਪਾਇਆ ਗਿਆ, ਪਰ ਇਹ ਨਸ਼ਾ ਖਾਣ ਦੇ ਜਿਹੜੇ ਆਦੀ।